ਜਿੰਨਾ ਚਿਰ ਹਿਰਦੇ ਅੰਦਰ ਪ੍ਰੇਮ ਨਹੀਂ ਹੈ, ਮਨ ਗੁਰੂ ਨੂੰ ਸਮਰਪਿਤ ਨਹੀਂ ਕੀਤਾ, ਕਿਉਂਕਿ ਸਾਰੀ ਖੇਡ ਮਨ ਦੇ ਆਲੇ ਦੁਆਲੇ ਘੁੰਮਦੀ ਹੈ। ਬੰਦਾ ਤਨ ਕਰਕੇ ਸਾਰਾ ਸਾਰਾ ਦਿਨ ਸੇਵਾ ਦੇ ਵਿੱਚ ਜੁੜਿਆ ਰਵੇ, ਪਰ ਜੇਕਰ ਮਨ ਨਹੀਂ ਟਿਕ ਰਿਹਾ, ਮਨ ਦੇ ਵਿੱਚ ਉਹੀ ਫੁਰਨੇ ਨੇ ਜਿਹੜੇ ਫੁਰਨੇ ਸਾਨੂੰ ਵਿਕਾਰਾਂ ਵੱਲ ਲੈ ਕੇ ਜਾਂਦੇ ਨੇ, ਜਿਹੜੇ ਫੁਰਨੇ ਸਾਨੂੰ ਗੁਰੂ ਦੀ ਸਿੱਖਿਆ ਤੋਂ ਤੋੜਦੇ ਨੇ, ਜਿਹੜੇ ਫੁਰਨੇ ਸਾਨੂੰ ਗੁਰੂ ਦਾ ਹੁਕਮ ਨਹੀਂ ਕਮਾਉਣ ਦਿੰਦੇ। ਜੇ ਮਨ ਕਰਕੇ ਸਾਡੇ ਮਨਾਂ ਦੇ ਵਿੱਚ ਵਿਚਾਰ ਉਵੇਂ ਨੇ, ਤੇ ਫਿਰ ਤਨ ਕਰਕੇ ਕੀਤੀ ਹੋਈ ਸੇਵਾ ਦਾ ਲਾਭ ਕਿਵੇਂ ਹੋਵੇਗਾ? ਇਸੇ ਲਈ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਜਦੋਂ ਸੇਵਾ ਕਰਨੀ ਹੈ, ਸੇਵਾ ਉਹੀ ਪ੍ਰਵਾਨ ਹੈ ਜਿਹੜੀ ਬੰਦਾ ਮਨ ਚਿੱਤ ਇੱਕ ਕਰਕੇ ਕਰਦਾ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਚਿੱਤ ਲਾ ਕੇ, ਮਨ ਟਿਕਾ ਕੇ ਗੁਰੂ ਦੇ ਚਰਨਾਂ ਦੇ ਵਿੱਚ, ਮਨ ਨੂੰ ਸਮਰਪਿਤ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਕੀਤੀ ਸੇਵਾ ਪ੍ਰਵਾਨ ਹੈ।